ਵਾਹਿਗੁਰੂ। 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 ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ, ਮੇਰਾ ਸਤਿਗੁਰ, ਮੇਰਾ ਸਤਿਗੁਰ, ਮੇਰਾ ਸਤਿਗੁਰ ਬੈਠਾ ਆ। ਸੇ ਜੰਤ ਪਏ ਹਰਿਆਵਲੇ, ਸੇ ਜੰਤ ਭਏ ਹਰਿਆ ਹਰਿਆ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾ। ਧੰਨ ਧੰਨ ਪਿਤਾ ਧੰਨ ਧੰਨ ਕੁਲ, ਧੰਨ ਧੰਨ ਪਿਤਾ। ਆਓ ਭਾਗਾਂ ਵਾਲਿਓ, ਕਰੋ ਧਿਆਨ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸੋਹਣੇ ਚਰਨਾਂ ਦਾ ਧਿਆਨ। ਬੜੀਆਂ ਬਰਕਤਾਂ ਨੇ ਸਤਿਗੁਰੂ ਜੀ ਦੇ ਚਰਨਾਂ ਵਿੱਚ, ਸਾਰੀਆਂ ਹੀ ਰਹਿਮਤਾਂ ਨੇ। ਮਾਨੋ ਦੁਨੀਆ ਦਾ ਹਰ ਇੱਕ ਸੁੱਖ, ਚਾਰ ਪਦਾਰਥ, ਧਰਮ, ਅਰਥ, ਕਾਮ, ਮੋਕਸ਼, ਕੇਵਲ ਚਾਰ ਪਦਾਰਥ ਹੀ ਨਹੀਂ, ਪਰਮਾਰਥ ਵੀ ਸਤਿਗੁਰੂ ਜੀ ਦੇ ਚਰਨਾਂ ਵਿੱਚ ਹੈ। ਪਰਮਾਰਥ ਵੀ, ਪਦਾਰਥ ਵੀ ਤੇ ਪਰਮਾਰਥ ਵੀ ਇੱਕੋ ਜਗ੍ਹਾ। ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਬਖਸ਼ਿਸ਼ ਕਰਿਆ ਕਰਦੇ ਸਨ, ਸਿੱਖਾ ਅੰਮ੍ਰਿਤ ਵੇਲੇ ਉੱਠ ਕੇ ਸਤਿਗੁਰੂ ਜੀ ਦੇ ਚਰਨਾਂ ਦਾ ਧਿਆਨ ਕਰਿਆ ਕਰ। ਧਿਆਨ। ਕਿਸ ਨੇ ਪੁੱਛਿਆ ਬਾਬਾ ਜੀ ਨੂੰ ਕਿ ਮਹਾਰਾਜ ਕਿਸ ਦਾ ਧਿਆਨ ਕਰੀਏ, ਕਿਹਦਾ ਧਿਆਨ ਕਰੀਏ? ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਉਸ ਦਾ ਧਿਆਨ ਕਰੋ, ਉਸ ਦਾ ਧਿਆਨ ਕਰੋ। ਬਾਬਾ ਜੀ ਤੁਸੀਂ ਕਿਰਪਾ ਕਰੋ, ਦੱਸੋ ਧਿਆਨ ਕਿਹਦਾ ਕਰੀਏ? ਤੇ ਬਾਬਾ ਜੀ ਕਹਿੰਦੇ ਬਾਣੀ ਨਹੀਂ ਪੜ੍ਹਦੇ, ਕਲਗੀਧਰ ਜੀ ਦੇ ਬਚਨ ਨਹੀਂ ਪੜ੍ਹਦੇ ਭਾਈ ਗੁਰਸਿੱਖੋ। ਮਹਾਰਾਜ ਅਸੀਂ ਅਗਿਆਨੀ ਹਾਂ, ਅਗਿਆਨਹੀਨ ਹਾਂ, ਸਾਡੀ ਮਤੀ ਬੁੱਧੀ ਥੋੜੀ ਹੈ, ਤੁਸੀਂ ਕਿਰਪਾ ਕਰੋ, ਤੁਸੀਂ ਸਾਨੂੰ ਮਾਰਗਦਰਸ਼ਨ ਕਰਾਓ, ਜੁਗਤ ਦੱਸੋ। ਤੇ ਬਾਬਾ ਜੀ ਕਹਿੰਦੇ ਸੀ ਧਿਆਨ। ਕਹਿੰਦੇ ਫਿਰ ਗੁਰੂ ਗੋਬਿੰਦ ਸਿੰਘ ਜੀ ਨੂੰ ਪੁੱਛ ਲੈਂਦੇ। ਧਿਆਨ ਧਰਿਓ ਤਹਿ ਕੋ ਮਨ ਮੈਂ, ਜਹ ਕੋ ਅਮਿਤੋਜ ਸਭੈ ਜਗ ਛਾਇਓ। ਜਹ ਕੋ ਅਮਿਤੋਜ ਸਭੈ ਜਗ ਛਾਇ। ਅਕਾਲ ਪੁਰਖ ਜੀ ਦੇ ਚਰਨਾਂ ਦਾ ਧਿਆਨ ਕਰ। ਇਹ ਚਰਨ ਬੜੇ ਪਿਆਰੇ ਨੇ। ਪੰਜਵੇਂ ਪਾਤਸ਼ਾਹ ਜੀ ਨੂੰ ਪੁੱਛ ਲੈ। ਪਾਤਸ਼ਾਹ ਜੀ ਕਹਿੰਦੇ, ਸਿਮਰ ਮਨਾ ਸਿਮਰ ਮਨਾ ਰਾਮ ਨਾਮ ਚਿਤਾਇ, ਵਸ ਰਹਿ ਹਿਰਦੈ ਗੁਰ ਚਰਨ ਪਿਆਰੇ। ਵਸ ਰਹਿ ਹਿਰਦੈ ਗੁਰ ਚਰਨ ਪਿਆਰੇ। ਆਓ ਸਾਰੇ ਧਿਆਨ ਕਰੋ, ਪਹਿਲਾਂ ਚਰਨਾਂ ਦਾ ਧਿਆਨ ਕਰੋ ਛੇਵੇਂ ਪਾਤਸ਼ਾਹ ਜੀ, ਕਿਉਂਕਿ ਕੱਲ ਜਿਹੜਾ ਦਿਨ ਆ ਰਿਹਾ ਹੈ, ਮੀਰੀ ਪੀਰੀ ਦੇ ਮਾਲਕ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਪ੍ਰਕਾਸ਼ ਦਿਹਾੜਾ, ਤੇ ਬੜੀ ਮਨ ਵਿੱਚ ਖੁਸ਼ੀ ਹੋਈ ਜਦੋਂ ਦਰਬਾਰ ਵਿੱਚ ਐਂਟਰ ਹੋ ਰਹੇ ਸੀ, ਗੁਰੂ ਕੇ ਅਰਦਾਸੀਆਂ ਦੀ ਰਸਨਾ ਤੋਂ ਇਹ ਬਚਨ ਸੁਣੇ ਕਿ ਅੱਜ ਪੂਰਨਮਾਸ਼ੀ ਦਾ ਦਿਹਾੜਾ, ਕਿਉਂਕਿ ਧੰਨ ਬਾਬਾ ਨੰਦ ਸਿੰਘ ਜੀ, ਧੰਨ ਬਾਬਾ ਈਸਰ ਸਿੰਘ ਜੀ ਦਾ ਇਹ ਜਿਹੜਾ ਦਰ ਹੈ ਨਾ, ਇਹ ਦਰ ਤੇ ਸਮਰਪਣ ਹੀ ਸਤਿਗੁਰੂ ਜੀ ਦੇ ਚਰਨਾਂ ਵਿੱਚ ਹੈ। ਇਸ ਦਰ ਤੇ ਨਿਰੋਲ ਮਰਿਆਦਾ ਜਿਹੜੀ ਉਹ ਕਲਗੀਧਰ ਦਸ਼ਮੇਸ਼ ਪਿਤਾ ਦੀ, ਦਸਾਂ ਪਾਤਸ਼ਾਹੀਆਂ ਦੀ, ਪ੍ਰਗਟ ਗੁਰਾਂ ਦੀ ਦੇਹ ਪ੍ਰਤੱਖ ਕਰਕੇ ਮੰਨਣਾ, ਤੇ ਹਰ ਇੱਕ ਸਤਿਗੁਰੂ ਸਾਹਿਬਾਨ ਦੇ ਪ੍ਰਕਾਸ਼ ਦਿਹਾੜੇ, ਭਗਤਾਂ ਦੇ ਜਨਮ ਦਿਹਾੜੇ, ਪ੍ਰਕਾਸ਼ ਦਿਹਾੜੇ, ਸ਼ਹੀਦਾਂ ਸਿੰਘਾਂ ਦੇ, ਕਿਉਂਕਿ ਬਾਬਾ ਜੀ ਸਵਾਸ ਸਵਾਸ ਕਲਗੀਧਰ ਜੀ ਦੇ ਚਰਨਾਂ ਵਿੱਚ ਉਹਨਾਂ ਦਾ ਸਮਰਪਿਤ ਹੈ। ਉਹਨਾਂ ਨੇ ਉਹੀ ਜੁਗਤ ਜੋ ਦਸ ਸਤਿਗੁਰੂ ਸਾਹਿਬਾਨ ਨੇ ਸਾਨੂੰ ਦੱਸੀ, ਉਹੀ ਜੁਗਤ ਨਾਲ ਸਾਨੂੰ ਸ਼ਬਦ ਨਾਲ ਜੋੜਿਆ। ਤੇ ਚੌਥੇ ਪਾਤਸ਼ਾਹ ਬਖਸ਼ਿਸ਼ ਕਰ ਰਹੇ ਨੇ, ਧੰਨ ਧੰਨ ਪਿਤਾ ਪਿਤਾ ਧੰਨ, ਕੁਲ ਧੰਨ, ਮਾਂ ਧੰਨ। ਪਿਤਾ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਧੰਨ ਨੇ, ਜਿਨ੍ਹਾਂ ਦੀ ਮਹਿਮਾ ਵਿੱਚ ਭੱਟ ਸਹਿਬਾਨ ਕਹਿੰਦੇ ਨੇ ਕਿ ਜੇ ਕੋਈ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ ਦਾ ਵੀ ਧਿਆਨ ਕਰ ਲਵੇ ਨਾ, ਜਿਹਦਾ ਬਾਪੂ ਇੰਨਾ ਸਮਰੱਥ ਹੈ ਤੇ ਉਹਦੇ ਲਾਲ ਵਿੱਚ ਕਿਤਨੀ ਸਮਰੱਥਾ ਹੋਵੇਗੀ। ਧਿਆਨ ਦਿਓ, ਮੈਂ ਹਰ ਇੱਕ ਬਾਤ ਗੁਰਬਾਣੀ ਵਿੱਚੋਂ। ਭੱਟ ਸਾਹਿਬਾਨ ਕਹਿੰਦੇ ਨੇ, ਤਤ ਵਿਚਾਰਿ ਹੈ ਮਥੁਰਾ, ਜਗ ਤਾਰਨ ਕੋ ਅਵਤਾਰ ਬਣਾਇਓ। ਜਪਿਓ ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਬੋਲੋ ਸਤਨਾਮ ਸ੍ਰੀ, ਸਾਰੀ ਸੰਗਤ ਬੋਲੋ ਸਤਨਾਮ ਸ੍ਰੀ, ਫਿਰ ਬੋਲੋ ਸਤਨਾਮ ਸ੍ਰੀ। ਇਹ ਹੁਣ ਕਿੱਡਾ ਵੱਡਾ ਫਲ ਹੈ। ਭੱਟ ਮਥੁਰਾ ਜੀ ਕਹਿੰਦੇ ਨੇ ਜਪਿਓ ਜਿਨ, ਜਿਨ ਤੋਂ ਭਾਵ ਕਿਸੇ ਨੇ ਵੀ, ਹਿੰਦੂ ਜਪ ਲਵੇ, ਮੁਸਲਮਾਨ ਚਰਨਾਂ ਦਾ ਧਿਆਨ ਕਰ ਲਵੇ, ਈਸਾਈ ਵੀਰ ਕਰ ਲੈਣ, ਕੋਈ ਵੀ ਕਰ ਲਵੇ। ਇਹ ਚਾਰੇ ਦਰਵਾਜ਼ੇ ਖੁੱਲੇ ਨੇ, ਖੱਤਰੀ, ਬ੍ਰਾਹਮਣ, ਸ਼ੂਦਰ, ਵੈਸ। ਕੋਈ ਆਵੇ ਧਿਆਨ ਕਰੇ ਚਰਨਾਂ ਦਾ, ਚਰਨ ਪਕੜੇ, ਉਹਦੇ ਤੇ ਕਿਰਪਾ ਹੋਏਗੀ, ਕਿਸੇ ਤਰ੍ਹਾਂ ਦਾ ਸੰਕਟ ਨਹੀਂ ਵਿਆਪੇਗਾ, ਦੁੱਖ ਨਹੀਂ ਵਿਆਪੇਗਾ। ਇੱਥੋਂ ਤੱਕ ਭੱਟ ਜੀ ਕਹਿੰਦੇ ਨੇ, ਮੈਂ ਸਤਿਗੁਰੂ ਦੇ ਚਰਨਾਂ ਤੇ ਭਰੋਸਾ ਕਰਕੇ, ਮਾਣ ਕਰਕੇ ਕਹਿਣਾ, ਭਾਈ ਗੁਰਸਿੱਖੋ, ਜਿਉਂਦਿਆਂ ਜੀ ਤਾਂ ਸੰਕਟ ਵਿਆਪਣਾ ਹੀ ਕੀ ਹੈ, ਕੋਈ ਦੁੱਖ ਆਉਣਾ ਹੀ ਕੀ ਹੈ। ਕਹਿੰਦੇ ਜਨਮ ਤੇ ਮਰਨ ਦਾ ਵੀ ਦੁੱਖ ਖਤਮ ਹੋ ਜਾਵੇਗਾ, ਇੰਨੀ ਵੱਡੀ ਮਹਿਮਾ ਹੈ। ਫਿਰ ਸੰਕਟ ਜੋਨ ਗਰਭ ਨਾ ਆਇਓ। ਤੇ ਇੱਕ ਜਗ੍ਹਾ ਤੇ ਤੇ ਏਡਾ ਵੱਡਾ ਵਚਨ ਕਹਿ ਦਿੱਤਾ। ਇਹ ਬਾਪੂ ਦੀ ਮਹਿਮਾ ਹੈ, ਹਜੇ ਪੁੱਤ ਦੀ ਤਾਂ ਕਰਾਂਗੇ, ਸਤਿਗੁਰੂ ਕਰਾਣਗੇ ਮੀਰੀ ਪੀਰੀ ਦੇ ਮਾਲਕ। ਇਹ ਜਿਹੜੇ ਬਾਪੂ ਦੇ ਸਪੁੱਤਰ ਹਨ, ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਇਹ ਬਾਪੂ ਦੀ ਨਾ ਬਾਪੂ ਦੀ ਮਹਿਮਾ ਕੋਈ ਕਹਿ ਸਕਦਾ ਹੈ ਤੇ ਨਾ ਹੀ ਪੁੱਤ ਦੀ ਮਹਿਮਾ ਕੀ, ਕਿਉਂਕਿ ਬੇਅੰਤ ਨੇ, ਉਹ ਵੀ ਗੁਰੂ ਤੇ ਉਹ ਵੀ ਗੁਰੂ। ਇੱਕ ਜਗ੍ਹਾ ਹੋਰ ਕਹਿੰਦੇ ਨੇ, ਤਿਨ ਕੇ ਦੁੱਖ ਕੋਟਕ ਦੂਰ ਗਏ। ਕੋਟਕ ਤੋਂ ਭਾਵ ਕਰੋੜਾਂ ਹੀ। ਮਥੁਰਾ ਜਿਨ ਅੰਮ੍ਰਿਤ ਨਾਮ ਪੀਓ, ਮਥੁਰਾ ਜਿਨ ਅੰਮ੍ਰਿਤ ਨਾਮ ਪੀਓ, ਜਿਸ ਨੇ ਅੰਮ੍ਰਿਤ ਰੂਪੀ ਸ਼ਬਦ ਰੂਪੀ ਨਾਮ ਨੂੰ ਚੱਖ ਲਿਆ ਹੈ, ਚਰਨ ਹਿਰਦੇ ਵਿੱਚ ਵਸਾ ਲਏ ਨੇ, ਕਹਿੰਦੇ ਉਹਨਾਂ ਦੇ ਜੀਵਨ ਵਿੱਚੋਂ ਪ੍ਰੈਜ਼ੈਂਟ ਜਿਹੜੇ ਕੋਈ ਪਿਛਲੇ ਚੱਲੇ ਆਉਂਦੇ ਨੇ ਤੇ ਜਿਹੜੇ ਕੋਈ ਅਗਾਂਹ ਫਿਊਚਰ ਵਿੱਚ ਆਉਣੇ ਨੇ, ਕਹਿੰਦੇ ਸਾਰੇ ਹੀ ਜੀਵਨ ਵਿੱਚੋਂ ਚਲੇ ਜਾਣਗੇ ਦੁੱਖ, ਦੁੱਖਾਂ ਦੀਆਂ ਜੜ੍ਹਾਂ ਹੀ ਪੁੱਟੀਆਂ ਜਾਣਗੀਆਂ। ਇਹ ਮਹਿਮਾ ਹੈ ਸਤਿਗੁਰੂ ਜੀ ਦੇ ਚਰਨਾਂ ਦੀ। ਐਵੇਂ ਨਹੀਂ ਕਹਿ ਰਹੇ, ਧੰਨ ਧੰਨ ਪਿਤਾ, ਧੰਨ ਧੰਨ ਪਿਤਾ, ਧੰਨ ਧੰਨ ਕੁੱਲ। ਕਿਹੜੀ ਵੰਸ਼ ਹੈ? ਸੋਢੀ, ਸੋਢੀ। ਕੁੱਲ ਵੀ ਧੰਨ, ਪਿਤਾ ਵੀ ਧੰਨ, ਤੇ ਜਿਸ ਮਾਂ ਦੀ ਕੁੱਖ ਵਿੱਚੋਂ ਜਨਮ ਲਿਆ ਜਗਤ ਮਾਂ ਮਾਤਾ ਗੰਗਾ ਜੀ ਵੀ ਧੰਨ। ਬੋਲੋ ਸਤਨਾਮ ਸ੍ਰੀ। ਮਾਂ ਵੀ ਧੰਨ, ਕੁੱਲ ਵੀ ਧੰਨ, ਪਿਤਾ ਵੀ ਧੰਨ, ਗੁਰੂ ਵੀ ਧੰਨ, ਗੁਰੂ ਵੀ ਧੰਨ, ਮੀਰੀ ਪੀਰੀ ਦੇ ਮਾਲਕ ਵੀ ਧੰਨ, ਉਹ ਵੀ ਧੰਨ। ਤੇ ਜਿਨ੍ਹਾਂ ਨੇ ਉਹਨਾਂ ਦੇ ਆ ਕੇ ਦਰਸ਼ਨ ਕੀਤੇ ਉਹ ਵੀ ਹੋ ਗਏ ਧੰਨ। ਬੋਲੋ ਸਤਨਾਮ ਸ੍ਰੀ। ਉਹ ਵੀ ਧੰਨ ਹੋ ਗਏ। ਆਓ ਕਰੋ ਧਿਆਨ, ਕੇਵਲ ਦੋ ਮਿੰਟ ਲਈ ਆਪਾਂ ਪਹਿਲਾਂ ਗੁਰਮੰਤਰ ਦਾ ਜਾਪ ਕਰਨਾ ਹੈ, ਫਿਰ ਸ਼ਬਦ ਪੜਾਂਗੇ ਤੇ ਅਰਦਾਸ ਕਰਿਓ। ਅੱਜ ਦੇ ਦੀਵਾਨ ਵਿੱਚ ਆਪਾਂ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਜੀ ਦੀਆਂ ਅਸੀਸਾਂ ਪ੍ਰਾਪਤ ਕਰਨੀਆਂ ਨੇ। ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ, ਮੇਰੇ ਅਰਾਧਿਆ ਦੇਵ ਸੱਚਖੰਡ ਵਾਸੀ ਅਮਰ ਸ਼ਹੀਦ ਧੰਨ ਧੰਨ ਬਾਬਾ ਰਾਮ ਸਿੰਘ ਜੀ ਕਿਰਪਾ ਕਰਨ, ਸਤਿਗੁਰੂ ਜੀ ਦੀ ਅਸੀਸ, ਸਤਿਗੁਰੂ ਜੀ ਰਸਨਾ ਤੇ ਆਪ ਨਿਵਾਸ ਕਰਨ। ਆਪ ਸੰਗਤ ਅਰਦਾਸ ਕਰਿਓ। ਸਤਿਗੁਰੂ ਜੀ ਦੀ ਮਹਿਮਾ ਬੇਅੰਤ ਹੈ, ਅਗਾਧ ਬੋਧ ਹੈ। ਸਤਿਗੁਰੂ ਜੀ ਜਥੇ ਦੇ ਸੀਸ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਆਪਣੀ ਵਡਿਆਈ ਆਪ ਹੀ ਕਰਵਾ ਲੈਣ। ਆਓ ਸਭ ਤੋਂ ਪਹਿਲਾਂ ਆਪਾਂ ਨੇਤਰ ਬੰਦ ਕਰੋ ਤੇ ਧਿਆਨ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ ਦਾ। ਵਾਹਿਗੁਰੂ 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 ਵਾਹਿਗੁਰੂ। ਸਾਰੀ ਸੰਗਤ ਜਪੋ ਵਾਹਿਗੁਰੂ। ਗੱਜ ਕੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਪੋ ਵਾਹਿਗੁਰੂ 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 ਵਾਹਿਗੁਰੂ।